ਸਤਿ ਸ੍ਰੀ ਅਕਾਲ ਜੀ। ਜਿਵੇਂ ਕਿ ਤੁਹਾਡੇ ਵਾਸਤੇ ਆਪਾਂ ਹਰ ਰੋਜ਼ ਇੱਕ ਨਵੀਂ ਕੋਠੀ ਲੈ ਕੇ ਆਉਣੇ ਹੁੰਦੇ ਆ, ਨਵੇਂ ਬਣ ਰਹੇ ਮਕਾਨ ਦਿਖਾਉਣੇ ਆ ਤੁਹਾਨੂੰ ਆਪਾਂ, ਤਾਂ ਕਿ ਕਿਸੇ ਵੀਰ ਨੂੰ ਕੋਈ ਆਈਡੀਆ ਆ ਜੇ, ਕਿਸੇ ਨੇ ਘਰ ਬਣਾਉਣਾ ਹੁੰਦਾ, ਕੋਈ ਨਾ ਕੋਈ ਤਰੀਕਾ ਆ ਜਾਂਦਾ ਹੁੰਦਾ, ਕੋਈ ਆਈਡੀਆ ਆ ਜਾਂਦਾ ਹੁੰਦਾ। ਉਵੇਂ ਹੀ ਅੱਜ ਇੱਕ ਤੁਹਾਡੇ ਵਾਸਤੇ ਆਪਾਂ ਘਰ ਲੈ ਕੇ ਆਏ ਹਾਂ, ਸਿੰਪਲ ਘਰ। ਆ ਵੇਖੋ, ਦਿਖਾਉਣਾ ਤੁਹਾਨੂੰ ਆਪਾਂ ਘਰ। ਇਹ ਸਿਰਫ ਅੱਠ ਲੱਖ ਦੇ ਵਿੱਚ ਘਰ ਬਣਿਆ, ਇਹ ਅੱਠ ਲੱਖ ਰੁਪਈਆ ਲੱਗਿਆ। ਵਿੱਚੇ ਵਿਹੜੇ ਦੇ ਵਿੱਚ ਜੋ ਤੁਸੀਂ ਵੇਖ ਰਹੇ ਹੋ ਫਰਸ਼ ਹੋ ਗਈ, ਕੰਧੋਲੀਆਂ ਹੋ ਗਈਆਂ ਤੇ ਸਾਹਮਣੇ ਜੋ ਬਿਲਡਿੰਗ ਬਣੀ ਹੋਈ ਆ ਉਹ ਹੋ ਗਈ ਤੇ ਪਲੰਬਿੰਗ ਵਗੈਰਾ ਹੋ ਗਈ, ਜੋ ਕਿ ਇਲੈਕਟ੍ਰੀਸ਼ਨ ਦਾ ਸਮਾਨ ਹੋ ਗਿਆ। ਸਾਰਾ ਟੋਟਲ ਖਰਚਾ ਜੋ ਕਿ ਅੱਠ ਲੱਖ ਰੁਪਇਆ ਆਇਆ ਇਸ ਤੇ ਹੁਣ ਤੱਕ। ਆ ਵੇਖੋ, ਪਹਿਲਾਂ ਕੰਧੋਲੀ ਵੇਖੋ, ਕੰਧੋਲੀ ਜੋ ਕਿ ਇਹਦੇ ਉੱਪਰ ਜਾਲੀ ਲੱਗੀ ਹੋਈ ਹੈਗੀ ਵਿੱਚ। ਤੇ ਇਸ ਘਰ ਦੇ ਵਿੱਚ ਤਿੰਨ ਕਮਰੇ ਨੇ ਬੈਕ ਸਾਈਡ ਤੇ, ਜੋ ਕਿ ਦੋ ਕਮਰੇ ਤਿਆਰ ਨੇ, ਇੱਕ ਛੱਡਿਆ ਹੋਇਆ, ਇੱਕ ਤਿਆਰ ਨਹੀਂ ਕੀਤਾ, ਬਾਅਦ ਚ ਕਰਨਾ। ਤੇ ਇੱਧਰ ਫਰੰਟ ਤੇ ਤੁਸੀਂ ਵੇਖਦੇ ਹੋ ਇਹ ਵਾਸ਼ਿੰਗ ਏਰੀਆ ਆ ਗਿਆ, ਜੋ ਕਿ ਵਾਸ਼ਿੰਗ ਏਰੀਆ ਤੇ ਵਾਸ਼ਰੂਮ, ਬੈਕ ਸਾਈਡ ਤੇ ਵਾਸ਼ਰੂਮ ਬਣਿਆ ਹੋਇਆ ਹੈਗਾ ਤੇ ਫਰੰਟ ਤੇ ਇੱਥੇ ਵਾਸ਼ਿੰਗ ਮਸ਼ੀਨ ਵਾਸਤੇ ਵਾਸ਼ਿੰਗ ਏਰੀਆ ਆ ਗਿਆ। ਆ ਵੇਖੋ, ਉੱਪਰ ਛੱਤ ਪਾਈ ਹੋਈ ਹੈਗੀ। ਆਪਾਂ ਦੋ ਪਾਰਟੀਸ਼ਨ ਕਰ ਦਿੰਦੇ ਹੁੰਦੇ ਹਾਂ ਕਈ ਵਾਰ ਸਾਈਡਾਂ ਤੇ, ਵਿਚਾਲੇ ਮਸ਼ੀਨ ਵਾਸਤੇ ਬਣਾ ਦਿੰਦੇ ਹੁੰਦੇ, ਪਰ ਇਸ ਦੇ ਵਿੱਚ ਫਰੰਟ ਤੇ ਬਣਾਇਆ ਹੋਇਆ ਤੇ ਬੈਕ ਸਾਈਡ ਤੇ ਵਾਸ਼ਰੂਮ ਕੱਢਿਆ ਹੋਇਆ। ਜੇਕਰ ਦੋਸਤੋ ਇਸੇ ਘਰ ਨੂੰ ਰੰਗ ਵਗੈਰਾ ਹੋ ਜੇ, ਸਿਰਫ ਰੰਗ, ਤਾਂ ਕੋਠੀ ਇਸ ਘਰ ਦੀ ਰੀਸ ਨਹੀਂ ਕਰਦੀ ਹੈਗੀ ਗੀ। ਤੇ ਬਹੁਤ ਸੋਹਣਾ ਘਰ ਬਣਿਆ ਹੋਇਆ ਹੈਗਾ। ਤੇ ਇੱਧਰ ਸਾਹਮਣੇ ਵਾਸ਼ਿੰਗ ਏਰੀਏ ਦੇ ਸਾਹਮਣੇ ਇੱਧਰ ਪੌੜੀਆਂ ਦੀ ਜਗ੍ਹਾ ਆ ਗਈ ਆ ਵੇਖੋ। ਤੇ ਇਹ ਬਾਈ ਕਹਿੰਦਾ ਆਪਾਂ ਨੇ ਬਾਅਦ ਛੱਤਣੀ ਹੈਗੀ, ਇੱਥੇ ਬਰਾਂਡਾ ਪੈਣਾ ਹੈਗਾ, ਜੋ ਕਿ ਇੰਨੀ ਕੁ ਜਗ੍ਹਾ ਰਹਿ ਗਈ। ਇਹ ਬਰਾਂਡੇ ਨੂੰ ਮੇਚ ਮਿਣ ਕੇ ਛੱਡੀ ਹੋਈ ਹੈ ਕਿ ਇੱਥੇ ਬਰਾਂਡੇ ਦੀ ਸਿਰਫ ਛੱਤ ਰਹਿ ਗਈ, ਵਿਚਾਲੇ ਇੱਕ ਥੰਮਲਾ ਲੱਗ ਕੇ ਪਿੱਲਰ ਲਾ ਕੇ ਛੱਤ ਰਹਿ ਗਈ ਪਾਉਣੀ। ਤੇ ਇੱਧਰ ਇਹ ਰੂਮ ਆ ਜਿਹੜਾ ਕਮਰਾ, ਇਹ ਤਿਆਰ ਨਹੀਂ ਹੋਇਆ ਹੋਇਆ, ਇਸ ਦੇ ਵਿੱਚ ਤੂੜੀ ਹੈ ਬਾਈ ਦੀ। ਤੇ ਇਹਦੇ ਨਾਲ ਦੋ ਕਮਰੇ ਤਿਆਰ ਹੋਏ ਹੋਏ ਨੇ ਦੂਸਰੀ ਸਾਈਡ ਤੇ। ਆ ਵੇਖੋ, ਓਡੀ ਸੇਮ ਰੂਮ ਨੇ ਇਹ, ਤਿੰਨ ਕਮਰਿਆਂ ਦਾ ਘਰ ਹੈ ਇਹ ਸਾਹਮਣੇ। ਬਹੁਤ ਵਧੀਆ ਹੁੰਦੇ ਨੇ ਇਦਾਂ ਦੇ ਸਿੰਪਲ ਘਰ ਦੋਸਤੋ, ਜ਼ਿਆਦਾ ਖਰਚਾ ਕਰਨ ਨਾਲੋਂ ਬਹੁਤ ਵਧੀਆ ਹੁੰਦੇ ਆ। ਤੇ ਇੱਧਰ ਦੇ ਦੋ ਰੂਮ ਸਾਹਮਣੇ ਵੀ ਦੇਖ ਰਹੇ ਹੋ ਜੋ ਤੁਸੀਂ, ਇਹ ਤਿਆਰ ਹੋਏ ਹੋਏ ਨੇ। ਤੇ ਵਿੱਚੇ ਜੋੜੀਆਂ ਵਗੈਰਾ, ਲੱਕੜ ਵਗੈਰਾ ਵੀ ਵਿੱਚ ਹੀ ਹੈ ਦੋਸਤੋ ਅੱਠ ਲੱਖ ਦੇ, ਤੇ ਸਾਰਾ ਖਰਚਾ ਵਿੱਚੇ ਲੇਬਰ ਦਿਹਾੜੀ। ਆ ਵੇਖੋ, ਕਾਫੀ ਵਧੀਆ ਬੈੱਡ ਆ, ਬੈੱਡਰੂਮ ਆ ਕਾਫੀ ਖੁੱਲ੍ਹਾ। ਤੇ ਸਾਹਮਣੇ ਦੋਨਾਂ ਰੂਮਾਂ ਦੇ ਵਿੱਚ ਵਿੰਡੋ ਲੱਗੀਆਂ, ਇਸ ਦੇ ਵਿੱਚ ਇੱਕ ਵਿੰਡੋ ਲੱਗੀ ਹੋਈ ਹੈਗੀ। ਕਾਫੀ ਖੁੱਲ੍ਹੇ ਵਧੀਆ ਤੇਰਾਂ ਬਾਈ ਤੇਰਾਂ ਸਕੁਅਰ ਫੁੱਟ ਦੇ ਬੈੱਡਰੂਮ ਨੇਗੇ ਇਹ। ਤੇ ਇੱਧਰ ਇਹ ਦੂਸਰਾ, ਇਹਨੂੰ ਸਟੋਰ ਤੌਰ ਤੇ ਯੂਜ਼ ਕਰ ਰਹੇ ਨੇ ਬਾਈ ਹੋਰੇ, ਪੇਟੀਆਂ ਵਗੈਰਾ ਰੱਖ ਰੱਖੀਆਂ ਨੇਗੀਆਂ। ਤੇ ਨੀਚੇ ਟਾਇਲ ਵਗੈਰਾ ਲੱਗੀ ਹੋਈ ਹੈ, ਬਿਲਕੁਲ ਕੰਪਲੀਟ ਹੈ। ਸਾਹਮਣੇ ਇਸ ਵਿੱਚ ਛੋਟੀ ਵਿੰਡੋ ਲਾਈ ਹੋਈ ਹੈਗੀ ਤਾਂ ਕਿ ਉਧਰ ਸਾਈਡ ਤੇ ਰਸੋਈ ਆ ਗਈ, ਕਿਚਨ ਬਣਿਆ ਹੋਇਆ ਜੋ ਕਿ ਆ ਦੇਖੋ ਵੱਡੀ ਵਿੰਡੋ ਨਹੀਂ ਲੱਗ ਸਕਦੀ ਸੀਗੀ। ਤੇ ਇੱਧਰ ਇਹ ਕਿਚਨ ਤਿਆਰ ਹੈਗਾ।
ਸੋ ਕਿਵੇਂ ਲੱਗਿਆ ਇਸ ਦਾ ਘਰ ਦਾ ਪਲਾਨ ਦੋਸਤੋ, ਕਮੈਂਟਾਂ ਵਿੱਚ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਤਾਂ ਕਿ ਆਪਾਂ ਜ਼ਰੂਰੀ ਨਹੀਂ ਹੁੰਦਾ ਕਿ ਕੋਠੀ ਪਾਉਣੀ ਹੁੰਦੀ ਹੈਗੀ, ਵੀਹ ਤੀਹ ਲੱਖ ਰੁਪਈਆ ਲਾ ਕੇ, ਸੱਤ ਅੱਠ ਲੱਖ ਲਾ ਕੇ, ਦਸ ਲੱਖ ਲਾ ਕੇ ਇੱਦਾਂ ਦਾ ਘਰ ਵੀ ਤਿਆਰ ਕਰ ਸਕਦੇ ਹੁੰਦੇ ਆ। ਤੇ ਬਹੁਤ ਸੋਹਣਾ ਡਿਜ਼ਾਈਨ ਹੈਗਾ ਘਰ ਦਾ ਤੇ ਸਿਰਫ ਬਰਾਂਡਾ ਰਹਿ ਗਿਆ। ਬਾਈ ਕਹਿੰਦਾ ਆਪਾਂ ਬਰਾਂਡਾ ਛੱਤ ਕੇ, ਕਹਿੰਦਾ ਉਸ ਤੋਂ ਬਾਅਦ ਰੰਗ ਰੁੰਗ ਕਰਾਵਾਂਗੇ। ਆ ਵੇਖੋ, ਇੱਥੇ ਬਰਾਂਡੇ ਦੀ ਜਗ੍ਹਾ ਛੱਡੀ ਹੋਈ ਹੈਗੀ। ਸੋ ਕਿਵੇਂ ਲੱਗਿਆ ਦੋਸਤੋ, ਕਮੈਂਟਾਂ ਵਿੱਚ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ।